ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਵਿੱਚ ਇੱਕ ਤਗੜਾ ਬੱਦਲੀ ਸਿਸਟਮ ਦੱਖਣ ਪੂਰਬ ਪਾਸੇ ਤੋਂ ਐਂਟਰ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਹਰਿਆਣਾ ਪੰਜਾਬ ਦੇ ਸਰਹੱਦ ਦੇ ਨੇੜੇ ਤੇੜੇ ਤੋਂ ਇਹ ਸਿਸਟਮ ਐਂਟਰ ਕਰ ਰਿਹਾ, ਜਿਹਦੇ ਵਿੱਚ ਪੰਜਾਬ ਦੀ ਖਾਸ ਤੌਰ ਤੇ ਮਾਲਵਾ ਬੈਲਟ ਤੇ ਦੁਆਬੇ ਬੈਲਟ ਦੇ ਥੋੜ੍ਹੇ ਜਿਹੇ ਇਲਾਕੇ ਆਉਂਦੇ ਦਿਖਾਈ ਦੇ ਰਹੇ ਨੇ। ਕਿਆ ਇਹ ਸਿਸਟਮ ਤਗੜਾ ਹੈ, ਮੀਂਹ ਭਾਰੀ ਹੋਣ ਦੀ ਉਮੀਦ ਹੈ ਜਾਂ ਨਹੀਂ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣ ਦੀ ਉਮੀਦ ਹੈ ਤੇ ਕਿਹੜੇ ਕਿਹੜੇ ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਤੇ ਕਿਆ ਇਸ ਦਾ ਅਸਰ ਪੂਰੇ ਪੰਜਾਬ ਦੇ ਉੱਪਰ ਅੱਜ ਰਾਤ ਹੋਵੇਗਾ ਜਾਂ ਨਹੀਂ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਇਹ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਤੋਂ ਇਸ ਦੀ ਐਂਟਰੀ ਹੋ ਚੁੱਕੀ ਹੈ। ਵੀਡੀਓ ਪੂਰੀ ਅੱਗੇ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰ ਰਹੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਵੈਦਰ ਅਪਡੇਟਸ ਟੁਡੇ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਆ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਇਹ ਸਿਸਟਮ ਜਿਹੜਾ ਹੈ ਪੰਜਾਬ ਦੇ ਦੱਖਣ ਪੂਰਬੀ ਸਿਸਟਮ ਹੋਣ ਦੇ ਕਾਰਨ ਇਸ ਦਾ ਅਸਰ ਜ਼ਿਲ੍ਹਾ ਮਾਨਸਾ, ਬਠਿੰਡਾ, ਸੰਗਰੂਰ, ਥੋੜ੍ਹਾ ਬਹੁਤਾ ਮਲੇਰਕੋਟਲੇ ਦਾ ਇਲਾਕਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਇਸ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਇਹਨਾਂ ਇਲਾਕਿਆਂ ਦੇ ਵਿਚਕਾਰ ਗਰਜ ਚਮਕ ਅਤੇ ਬੂੰਦਾਬਾਂਦੀ ਦੇ ਹਾਲਾਤ ਅੱਜ ਰਾਤ ਬਣ ਸਕਦੇ ਨੇ। ਥੋੜ੍ਹੀ ਬਹੁਤੀ ਤੇਜ਼ ਹਵਾ ਵੀ ਚੱਲ ਸਕਦੀ ਹੈ ਤੇ ਹਨੇਰੀ ਦਾ ਰੂਪ ਉਹ ਹਵਾ ਲੈ ਸਕਦੀ ਹੈ, ਪਰ ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਬੇਸ਼ੱਕ ਬਣੇਗੀ ਪਰ ਉਸ ਦਾ ਕੋਈ ਅਸਰ ਜ਼ਿਆਦਾ ਨਹੀਂ ਹੁੰਦਾ ਦਿਖਾਈ ਦੇ ਰਿਹਾ ਕਿ ਆਪਾਂ ਕਹਿ ਸਕੀਏ ਕਿ ਭਾਰੀ ਮੀਂਹ ਦੀ ਉਮੀਦ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀ। ਜ਼ਿਆਦਾਤਰ ਮੌਸਮ ਠੀਕ ਹੀ ਰਹੇਗਾ, ਤਾਪਮਾਨ ਵੀਹ ਤੋਂ ਬਾਈ ਡਿਗਰੀ ਤੱਕ ਬਣੇ ਰਹਿਣਗੇ, ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ ਕਿਉਂਕਿ ਹਜੇ ਵੀ ਤਾਪਮਾਨ ਤੀਹ ਡਿਗਰੀ ਦੇ ਨੇੜੇ ਤੇੜੇ ਹੀ ਹੈ, ਤੀਹ ਡਿਗਰੀ ਦੇ ਉੱਪਰ ਹੀ ਬਣੇ ਹੋਏ ਨੇ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ। ਇਹ ਸਾਰਾ ਮੇਨ ਅਸਰ ਪੂਰਬ ਦੀ ਹਵਾ ਦਾ ਹੈ। ਪੂਰਬ ਦੀ ਹਵਾ ਤੇ ਦੱਖਣ ਪੂਰਬ ਦੀ ਹਵਾ ਜਦੋਂ ਚੱਲਦੀ ਹੈ ਤਾਂ ਮਾਹੌਲ ਗਰਮ ਰਹਿੰਦਾ ਹੈ, ਗਰਮੀ ਦਾ ਹੀ ਮਾਹੌਲ ਬਣਿਆ ਰਹਿੰਦਾ ਤੇ ਇਹ ਜਿਹੜਾ ਅਸਰ ਹੈ ਲਗਾਤਾਰ ਸਾਨੂੰ ਆਉਂਦੇ ਦੋ ਦਿਨ ਦੇਖਣ ਨੂੰ ਮਿਲੇਗਾ। ਅੱਜ ਰਾਤ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਜਿਹੜਾ ਹੈ ਉਹ ਠੀਕ ਠਾਕ ਹੀ ਬਣਿਆ ਰਹੇਗਾ, ਗਰਮੀ ਦਾ ਹੀ ਮਾਹੌਲ ਹੈ, ਬੂੰਦਾਬਾਂਦੀ ਅਤੇ ਮੀਂਹ ਦੀ ਉਮੀਦ ਜਿਹੜੇ ਤੁਹਾਨੂੰ ਚਾਰ ਪੰਜ ਜ਼ਿਲ੍ਹੇ ਸਰਹੱਦੀ ਇਲਾਕਾ ਹਰਿਆਣਾ ਰਾਜਸਥਾਨ ਦਾ ਜਿਹੜਾ ਟੱਚ ਹੋ ਰਿਹਾ ਉਹਦੇ ਵਿੱਚ ਹੋਣ ਦੇ ਪੂਰੇ ਪੂਰੇ ਚਾਂਸ ਨੇ। ਬਾਕੀ ਕੋਈ ਹੋਰ ਅਪਡੇਟ ਜਿਹੜੀ ਅਗਰ ਆਉਂਦੀ ਹੈ, ਜਿਹਦੇ ਵਿੱਚ ਕੋਈ ਨਵੀਂ ਜਾਣਕਾਰੀ ਅਗਰ ਪ੍ਰਾਪਤ ਹੁੰਦੀ ਹੈ ਤਾਂ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਗਰ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤਾਂ। ਰਿਕੁਐਸਟ ਹੈ ਜੀ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਸਵੇਰ ਦੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ।